ਨਿਰੰਕਾਰੀ ਭਾਈਚਾਰੇ ਦੇ ਮੁਖੀ ਬਾਬਾ ਹਰਦੇਵ ਸਿੰਘ ਦੇ ਦੇਹਾਂਤ ਤੋਂ ਬਾਅਦ ਵੱਡਾ ਸਵਾਲ ਇਹੀ ਸੀ ਕਿ ਹੁਣ ਭਾਈਚਾਰੇ ਦਾ ਅਗਲਾ ਮੁਖੀ ਕੌਣ ਹੋਵੇਗਾ। ਸਵਾਲ ਇਸ ਲਈ ਵੀ ਸੀ ਕਿ ਬਾਬਾ ਹਰਦੇਵ ਸਿੰਘ ਨੇ ਆਪਣੇ ਵਾਰਸ ਵਜੋਂ ਕਿਸੇ ਦਾ ਨਾਮ ਤੈਅ ਨਹੀਂ ਸੀ ਕੀਤਾ। ਮੰਗਲਵਾਰ ਸ਼ਾਮ ਹੋਏ ਐਲਾਨ ਤੋਂ ਬਾਅਦ ਇਹ ਸ਼ਸ਼ੋਪੰਜ ਖਤਮ ਹੋ ਗਿਆ। ਬਾਬਾ ਹਰਦੇਵ ਸਿੰਘ ਦੀ ਪਤਨੀ ਸਵਿੰਦਰ ਕੌਰ ਨੂੰ ਨਿਰੰਕਾਰੀ ਭਾਈਚਾਰੇ ਦੀ ਮੁਖੀ ਐਲਾਨਿਆ ਗਿਆ। 1929 ਤੋਂ ਸ਼ੁਰੂ ਹੋਏ ਨਿਰੰਕਾਰੀ ਮਿਸ਼ਨ ਦੇ 87 ਸਾਲ ਦੇ ਇਤਿਹਾਸ 'ਚ ਮਾਤਾ ਸਤਵਿੰਦਰ ਕੌਰ ਪਹਿਲੇ ਮਹਿਲਾ ਮੁਖੀ ਨੇ। ਬਾਬਾ ਹਰਦੇਵ ਸਿੰਘ ਦੀਆਂ ਅੰਤਿਮ ਰਸਮਾਂ ਤੋਂ ਬਾਅਦ ਅਗਲੇ ਮੁਖੀ ਦੇ ਐਲਾਨ ਦੀ ਸੰਭਾਵਨਾ ਜਤਾਈ ਜਾ ਰਹੀ ਸੀ, ਪਰ ਉਹਨਾਂ ਦੇ ਸੰਸਕਾਰ ਤੋਂ ਇੱਕ ਦਿਨ ਪਹਿਲਾਂ ਹੀ ਇਹ ਐਲਾਨ ਕਰ ਦਿੱਤਾ ਗਿਆ। ਪਹਿਲਾਂ ਇਹ ਵੀ ਚਰਚਾਵਾਂ ਸਨ ਕਿ ਬਾਬਾ ਹਰਦੇਵ ਸਿੰਘ ਦੀ ਸਭ ਤੋਂ ਛੋਟੀ ਬੇਟੀ ਸੁਦੀਕਸ਼ਾ ਨੂੰ ਨਿਰੰਕਾਰੀ ਮਿਸ਼ਨ ਦੀ ਕਮਾਨ ਸੌਂਪੀ ਜਾ ਸਕਦੀ ਹੈ। ਸੂਤਰਾਂ ਮੁਤਾਬਿਕ 21 ਮੈਂਬਰੀ ਕਮੇਟੀ, ਜੋ ਕਿ ਨਿਰੰਕਾਰੀ ਮੁਖੀ ਨੂੰ ਐਡਮਿਨਿਸਟ੍ਰੇਟਿਵ ਮਾਮਲਿਆਂ ਬਾਰੇ ਸਲਾਹ ਦਿੰਦੀ ਹੈ, ਉਸ ਕਮੇਟੀ ਨੇ ਵਿਚਾਰ ਵਟਾਂਦਰੇ ਤੋਂ ਬਾਅਦ ਮਾਤਾ ਸਵਿੰਦਰ ਕੌਰ ਦਾ ਨਾਮ ਤੈਅ ਕੀਤਾ। ਸਵਿੰਦਰ ਕੌਰ ਨਿਰੰਕਾਰੀ ਮਿਸ਼ਨ ਦੇ ਪੰਜਵੇਂ ਮੁਖੀ ਨੇ। 1929 ਚ ਬਾਬਾ ਬੂਟਾ ਸਿੰਘ ਨੇ ਸੰਤ ਨਿਰੰਕਾਰੀ ਮਿਸ਼ਨ ਦਾ ਗਠਨ ਕੀਤਾ ਸੀ। 1943 ਵਿੱਚ ਬਾਬਾ ਅਵਤਾਰ ਸਿੰਘ ਨੂੰ ਕਮਾਨ ਸੌਂਪੀ ਗਈ। 1962 ਵਿੱਚ ਬਾਬਾ ਗੁਰਬਚਨ ਸਿੰਘ ਨੂੰ ਮੁਖੀ ਥਾਪਿਆ ਗਿਆ। 1980 ਵਿੱਚ ਬਾਬਾ ਹਰਦੇਵ ਸਿੰਘ ਨਿਰੰਕਾਰੀ ਮੁਖੀ ਬਣਾਏ ਗਏ। ਸਿੱਖ ਧਰਮ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੈ, ਪਰ ਇਸ ਦੀ ਮੁੱਖ ਧਾਰਾ ਤੋਂ ਵੱਖ ਹੋ ਕੇ 19ਵੀਂ ਸਦੀ ਦੀ ਸ਼ੁਰੂਆਤ ਵਿੱਚ ਦੇਹ ਗੁਰੂ ਨੂੰ ਸਭ ਤੋਂ ਉੱਚਾ ਦਰਜਾ ਦਿਵਾਉਣ ਲਈ ਨਿਰੰਕਾਰੀ ਅੰਦੋਲਨ ਦੀ ਸ਼ੁਰੂਆਤ ਹੋਈ ਸੀ। ਇਸੇ ਅੰਦੋਲਨ ਤੋਂ ਸਾਲ 1929 ਚ ਨਿਰੰਕਾਰੀ ਮਿਸ਼ਨ ਦਾ ਜਨਮ ਹੋਇਆ ਸੀ। ਨਿਰੰਕਾਰੀ ਮਿਸ਼ਨ ਦੀਆਂ 27 ਦੇਸ਼ਾਂ 'ਚ ਕਰੀਬ 3000 ਸ਼ਾਖਾਵਾਂ ਨੇ। ਦਾਅਵਾ ਕੀਤਾ ਜਾਂਦਾ ਹੈ ਕਿ ਨਿਰੰਕਾਰੀ ਭਾਈਚਾਰੇ ਦੇ 10 ਮਿਲੀਅਨ ਲੋਕ ਸਮਰਥਕ ਨੇ।